ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਸਾਹਮਣੇ ਵੇਖ ਰਹੇ ਹੋ ਵੀ ਆਪਾਂ ਜਿਹੜੀ ਧਾਰ ਲਾਉਣੀ ਆ, ਇਹ ਧਾਰ ਤੇ ਆ ਦੋ ਖੁੱਡੇ ਬੰਦ ਕਰਨ ਵਾਸਤੇ ਪੈੜ ਕਰਨੀ ਪੈਣੀ ਆ ਆਪਾਂ ਨੂੰ, ਦੂਸਰੀ ਮੰਜ਼ਿਲ ਦਾ ਕੰਮ ਆ ਤੇ ਪੈੜ ਤੇ ਟਾਈਮ ਲੱਗਣਾ ਵਾ, ਇਸ ਕਰਕੇ ਅਸੀਂ ਕੋਈ ਨਾ ਕੋਈ ਨਵੀਂ ਤਕਨੀਕ ਲਾਵਾਂਗੇ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਵੇਖਿਓ ਕਿਵੇਂ ਲੱਗਾ ਸਾਡਾ ਜੁਗਾੜ।
ਕੰਮ ਲਈ ਮੰਗਾਇਆ ਘੁੜਕਾ ਤੇ ਹੁਣ ਘੁੜਕਾ ਲਾਵਾਂਗੇ ਥੱਲੇ, ਇਹਦੇ ਤੇ ਕਰਾਂਗੇ ਪੈੜ।
ਆਪਾਂ ਫਟੇ ਐਂਡ ਤੇ ਕੰਮ ਹੀ ਆਪਣਾ, ਇਸ ਕਰਕੇ ਆਪਾਂ ਘੁੜਕਾ ਸੱਦ ਲਿਆ ਜਿਹਦੇ ਉੱਤੇ ਸਮਾਨ ਲੱਦ ਕੇ ਆਪਣੇ ਘਰੇ ਲਿਆਉਣਾ ਸੀ ਵਾਪਸ, ਠੇਕੇ ਤੇ ਕੰਮ ਹੀ ਆਪਣਾ।
ਕਿਵੇਂ ਲੱਗਿਆ ਕੰਮ ਦੱਸਿਓ ਸਾਨੂੰ। ਹੁਣ ਘੁੜਕਾ ਲਾਵਾਂਗੇ ਅਸੀਂ ਇੱਥੇ।
ਆਹ ਘੁੜਕਾ ਆਪਾਂ ਇਹਦੇ ਥੱਲੇ ਲਾ ਲਿਆ ਵਾ, ਵੇਖ ਸਕਦੇ ਤੁਸੀਂ।
ਠੇਕੇਦਾਰ ਦੀ ਖੇਡ ਆ।
ਆਪਾਂ ਤਕਨੀਕ ਤੋਂ ਕੰਮ ਲਿਆ ਕਿਉਂਕਿ ਉਦਾਂ ਜੇ ਦਿਹਾੜੀ ਪੂਰੀ ਲੈ ਜਾਣੀ ਸੀ ਪੈੜ ਕਰਨ ਤੇ ਇੱਕ ਧਾਰ ਲਾਉਣ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆ ਵੇਖੋ ਘੁੜਕਾ ਡੱਕ ਕੇ, ਤੇ ਆਹ ਵੀਡੀਓ ਬਾਅਦ ਚ ਬਣਾਈ, ਰਿਵਾਈਸ ਕਰਨੀ ਪਈ ਆ, ਪਹਿਲਾਂ ਡਿਜ਼ਾਈਨ ਦੀ ਸੋ ਲਾਗੇ ਬੰਦਾ ਨਹੀਂ ਹੈ ਕਿ ਬਣਾਈ ਨਹੀਂ ਗਈ। ਇਸ ਤਰੀਕੇ ਨਾਲ ਆਪਾਂ ਵਿੱਚ ਫਸਾਏ ਸੀ ਸਰੀਏ ਬਿਨਾਂ ਕਿਤੇ ਬੰਨਣ ਤੋਂ, ਦੋ ਸਰੀਏ ਫਸਾ ਕੇ ਆਹ ਵੇਖੋ ਇਸ ਤਰੀਕੇ ਨਾਲ ਵਿੱਚ ਫਸਾ ਕੇ ਤੇ ਫਿਰ ਉੱਤੇ ਪੈਪ ਟਾਈਟ ਕਰਤਾ, ਜਿਹੜੇ ਸਰੀਏ ਥੱਲੇ ਬਣਾ ਜਾਣ, ਉੱਤੇ ਫੱਟੇ ਪਾ ਕੇ ਆਪਾਂ ਕੰਮ ਜਿਹੜਾ ਸਟਾਰਟ ਕਰਤਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ, ਕਿਵੇਂ ਲੱਗਾ ਕੰਮ ਇਹ ਵੀ ਦੱਸਿਓ। ਬਹੁਤ ਮਿਹਨਤ ਖੇਚਲ ਕੀਤੀ ਆ ਭਰਾਓ, ਤੁਸੀਂ ਗੰਦੀਆਂ ਨਸਲਾਂ ਵਾਲਿਆਂ ਨੂੰ ਵਧੀਆ ਐ ਪੂਰਾ ਚੜਾ ਦਿੰਦੇ ਤੇ ਨਾਲੇ ਕਮੈਂਟ ਵੀ ਗੰਦੇ ਮੰਦੇ ਕਰਦੇ, ਤੇ ਸਾਡੀ ਮਿਹਨਤ ਨੂੰ ਬਿਲਕੁਲ ਲਾਈਕ ਨਹੀਂ ਕਰਦੇ, ਨਾ ਸ਼ੇਅਰ ਕਰਦੇ, ਕਮੈਂਟ ਵੀ ਨਹੀਂ ਕਰਦੇ, ਇੰਨੀ ਈਰਖਾ ਕਰਦੇ ਤੁਸੀਂ ਵੀ ਹੱਦੋਂ ਵੱਧ। ਆਹ ਵੇਖੋ ਇੱਕ ਧਾਰ ਵਾਸਤੇ ਕਿੰਨੀ ਖੇਚਲ ਕਰਨੀ ਪਈ ਤੇ ਉਸ ਤੋਂ ਵੱਧ ਅਸੀਂ ਜਿਹੜਾ ਦਿਮਾਗ ਲਾਇਆ ਉਹਦੇ ਬਾਰੇ ਜ਼ਰੂਰ ਦੱਸਿਓ ਵੀ ਕਿਵੇਂ ਲੱਗਾ। ਆਹ ਪੈੜ ਆਪਾਂ ਲਈ ਕਰ ਪੈੜ ਕਰਕੇ ਤੇ ਆਹ ਇੱਕ ਧਾਰ ਜਿਹੜੀ ਆਪਾਂ ਲਾ ਦਿੱਤੀ ਇਸ ਤਰੀਕੇ ਨਾਲ, ਕਿਉਂਕਿ ਉੱਦਾਂ ਸਾਡੀ ਪੂਰੀ ਦਿਹਾੜੀ ਲੱਗ ਜਾਣੀ ਤੇ ਕੰਮ ਥੋੜਾ ਏ, ਠੇਕੇ 'ਚੋਂ ਪੈਸਾ ਅੱਗੇ ਨਹੀਂ ਕੋਈ ਬਚਿਆ, ਤੇ ਜਿਹੜੀ ਮਿਹਨਤ ਮਿਹਨਤ ਇਹ ਆ, ਮਿਹਨਤ ਪੂਰੀ ਸਾਡੀ, ਮਤਲਬ ਜਿਹੜਾ ਪੈਸੇ ਠੇਕੇ ਦੇ ਸੀ ਉਹ ਪੂਰੇ, ਮਿਹਨਤ ਪੂਰੀ ਸਾਨੂੰ ਮਿਲੀ ਆ। ਤੇ ਬਾਕੀ ਜੇ ਭਰਾ ਸਾਡੇ ਉਹ ਪੂਰੀ ਮਿਹਨਤ ਦੇ ਦੇਣ ਜੋ ਸਾਡਾ ਠੇਕਾ ਕੀਤਾ ਹੁੰਦਾ ਉਹ, ਫਿਰ ਸਾਨੂੰ ਇਹ ਸੰਤੁਸ਼ਟੀ ਹੋ ਜਾਂਦੀ ਹੈ ਵੀ ਅਸੀਂ ਜੋ ਕਿਹਾ, ਚਲੋ ਇੱਕ ਅੱਧੀ ਦਿਹਾੜੀ ਵੱਧ ਵੀ ਲੱਗ ਜੇ ਕੋਈ ਮਸਲਾ ਨਹੀਂ ਹੁੰਦਾ।
ਵਾਧੂ ਇੱਕ ਮਿੰਟ ਦੀ। ਲਓ ਜੀ, ਇਹ ਆਪਣੀ ਲੱਗੀ ਧਾਰ। ਦੇਖੋ, ਇਹ ਆਪਣਾ ਠੇਕੇਦਾਰ ਜੋ ਕਿ ਬਹੁਤ ਸਾਫ ਆ ਰਹੇ ਆ।
ਦਿਮਾਗ ਲਾ ਕੇ ਵੇਖ ਲੈ ਕਿੱਦਾਂ ਕੰਮ ਕਰਦੇ। ਆ ਜਾ ਓਏ।
ਲਓ ਜੀ।
ਲੈ ਕੱਟ ਲੈ ਇਹਨੂੰ। ਹੁਣ ਦੁਬਾਰਾ ਜਿਹੜੀ ਬਣਾਈ।